ਆਪਣੇ ਪੁੱਤ ਲਾਗੇ ਜਾ।
ਅਮਰੀਕਾ ਖਾਓ ਪਹਿਲੋਂ ਲੈ।
ਚੁੰਨੀ ਪੀ ਆ, ਆ ਚੁੰਨੀ ਜਨਾਨੀ ਦੀ ਓ, ਆ ਜਨਾਨੀ ਦੀ ਚੁੰਨੀ ਆ, ਦੱਸ ਲੈਣਾ। ਵੀਡੀਓ ਬਣਾ ਕੇ ਰੱਖੋ।
ਕੁੜੀ ਦੀ, ਕੁੜੀ ਦੀ ਚੁੰਨੀ ਆ।
ਉੱਥੇ ਫੋਨ ਕਰੋ ਭਾਈ, ਵੀਡੀਓ ਬਣਾ ਕੇ ਰੱਖਿਓ।
ਆਹ ਬਣਾਏ ਨੇ, ਬਣਾਉਂਦੇ
ਵੀਡੀਓ ਬਣਾਓ ਨਾਲ। ਬਣਾ ਦੀ, ਬਣਾ, ਮੁੰਡਾ ਬਣਾਓ।
ਬਣਦੀ।
ਜਦੋਂ ਦਾ ਤੁਰਿਆ ਉਦੋਂ ਦਾ।
ਸਿਰ ਤੇ ਮਾਰੀ ਜੋ ਸਾਡੇ ਇਹਨਾਂ ਨੇ। ਸੱਟ ਮਾਰੀ ਜੇ ਯਾਰ। ਸਿਰ ਤੇ ਮਾਰਿਆ ਦਾ ਉਹ ਲਹੂ ਲਹੂ ਨਿਕਲ ਗਿਆ।
ਕੀ ਲੱਗਦਾ ਸੀ ਇਹ ਲੜਕਾ?
ਮੇਰਾ ਬੇਟਾ ਜੀ।
ਕੀ ਗੱਲ ਹੋ ਗਈ ਜੀ?
ਤੇ ਪਤਾ ਨਹੀਂ ਮੈਨੂੰ ਕੋਈ ਫੋਨ ਦਾ ਦੋਸਤ ਹੈਗਾ ਇਹ, ਕਹਿੰਦੇ ਇੱਥੇ ਰੌਲਾ ਪਿਆ ਵਾ, ਰੌਲਾ ਪਿਆ ਵਾ ਵੀ ਕੋਈ ਕਿਸੇ ਨੂੰ ਚੁੱਕ ਕੇ ਲੈ ਗਏ, ਚੁੱਕ ਕੇ ਲੈ ਗਏ। ਤੇ ਮੈਂ ਤੇ ਆਟੋ ਠੀਕ ਕਰਾਉਂਦਾ ਸੀ ਝੰਡੇ ਚੱਕ, ਮੈਂ ਉੱਥੋਂ ਦੌੜਾ ਹੀ ਆਇਆ, ਘਰ ਆ ਕੇ ਪੁੱਛਿਆ, ਘਰ ਦੇ ਕਹਿੰਦੇ ਨਹੀਂ ਲੱਭਣ। ਸੌ ਵੱਲ ਨੂੰ ਹਵੇਲੀਆਂ ਨੂੰ ਗਏ ਆ, ਉੱਥੇ ਰਸਤੇ 'ਚ ਕਿਸੇ ਨੂੰ ਪੁੱਛਿਆ ਤੇ ਇੱਕ ਮੁੰਡਾ ਕਹਿੰਦਾ ਮੈਂ ਵੇਖਿਆ ਇੱਕ ਮੁੰਡੇ ਨੂੰ ਖੜਦੇ ਨੂੰ ਬੋਰੀ 'ਚ ਪਾਇਆ ਦਾ, ਪਤਾ ਨਹੀਂ ਕੌਣ ਆ, ਕੁੜੀ ਆ ਕਿ ਮੁੰਡਾ ਵਾ। ਮੈਂ ਕਿਹਾ, ਕਿੱਧਰ ਨੂੰ ਗਏ? ਕਹਿੰਦੇ ਇੱਧਰ ਨੂੰ। ਮੈਂ ਕਿਹਾ, ਪਤਾ ਕੌਣ ਆ? ਕਹਿੰਦੇ ਮੁੰਡਾ ਇੱਕ। ਅਸੀਂ ਫੇਰ ਉਹਨਾਂ ਕੀ ਕੀਤਾ ਵੀ ਅਸੀਂ ਉਹਨਾਂ ਦੇ ਘਰ ਚੱਲ ਗਏ, ਹੌਲੀ ਹੌਲੀ ਫੋਟੋ ਕੱਢੀ ਤੇ ਘਰ ਚੱਲ ਗਏ। ਘਰ ਜਾ ਕੇ ਉਹਨਾਂ ਨੇ ਮਾਤਾ ਨੂੰ ਪੁੱਛਿਆ ਵੀ ਏਦਾਂ ਏਦਾਂ ਗੱਲ ਆ। ਉਹ ਕਹਿੰਦੇ ਵੀ ਮੇਰਾ ਮੁੰਡਾ ਜਿਹੜਾ ਨਾ ਕਾਲਜ ਗਿਆ ਹੋਇਆ, ਸਵੇਰ ਦਾ ਕਾਲਜ ਗਿਆ ਹੋਇਆ ਵਾ। ਠੀਕ ਹੈ ਜੀ, ਚਲੋ ਠੀਕ ਆ। ਉੱਥੇ ਰੌਲਾ ਪੈ ਗਿਆ, ਬੰਦੇ ਇਕੱਠੇ ਹੋ ਗਏ, ਗੱਲਾਂ ਕਰਦੇ ਕਰਦੇ ਮੁੜ ਕੇ ਜਦੋਂ ਮੁੰਡਾ ਕਹਿੰਦਾ ਮੈਂ ਫੋਨ ਕਰਦਾ ਉਹਨੂੰ ਵੀ ਤੂੰ ਕਿੱਥੇ ਆ। ਜਦੋਂ ਉਹਨੂੰ ਫੋਨ ਪੁੱਛਿਆ, ਉਹ ਮੁੰਡੇ ਨੂੰ ਕਹਿੰਦਾ ਕਿ ਮੈਂ ਤੇ ਮਾਸੀ ਕੋਲੋਂ ਗਿਆ ਹੋਇਆ ਵਾਂ। ਇੱਕ ਪੁੱਤਰ ਆ ਤੇ ਇੱਕ ਮੇਰੀ ਬੇਟੀ ਹੈ, ਇਕੱਲਾ ਹੀ ਆ ਮੇਰਾ ਪੁੱਤਰ।
ਕਿੰਨੀ ਉਮਰ ਸੀ?
ਇਹ ਅਠਾਰਾਂ ਸਾਲ ਦੀ, ਹੁਣ ਹੋਇਆ ਅਠਾਰਾਂ ਸਾਲਾਂ ਦਾ।
ਹੁਣ ਪੁਲਿਸ ਕਾਰਵਾਈ ਕੀਤੀ ਤੇ?
ਪੁਲਿਸ ਆਈ ਹੈ ਜੀ, ਉਹ ਲੱਗੀ ਹੈ ਕਾਰਵਾਈ, ਉਦੋਂ ਦੇ ਲੱਗੇ ਹੋਏ ਆ, ਉਦੋਂ ਦੇ ਦੌੜ ਭੱਜ ਕਰਨ ਦੇ ਆ ਜੀ ਉਹ। ਜੀ ਦੇਖੋ, ਹਾਲ ਤੇ ਇਨਸਾਫ ਚਾਹੀਦਾ। ਪਾਪਾ ਉਹਦੀ ਹੋ ਜਾ, ਪਾਪਾ ਭਲਸੀਆਂ ਦੀ ਹੋ ਜਾ, ਵੇਖ ਲਾ ਪੁੱਤ ਨੂੰ।
ਇੱਕ ਇਨਫੋਰਮੇਸ਼ਨ ਆਈ ਸੀ ਹੁਣੇ ਥੋੜੀ ਦੇਰ ਪਹਿਲਾਂ ਹੀ ਸਾਡੇ ਚੌਂਕੀ ਇੰਚਾਰਜ ਨੂੰ ਵੀ ਇੱਥੇ ਇੱਕ ਡੈੱਡ ਬੋਡੀ ਪਈ ਹੈ। ਅਸੀਂ ਮੌਕੇ ਤੇ ਆਏ ਆ, ਇੱਕ ਲੜਕਾ ਆ ਰੋਹਿਤ ਨਾਂ ਦਾ, ਉਹਦੀ ਡੈੱਡ ਬੋਡੀ ਆ, ਦਾਖਲੇ ਪਿੰਡ ਦਾ ਰਹਿਣ ਵਾਲਾ ਆ ਔਰ ਜੋ ਦੱਸ ਰਹੇ ਆ ਵੀ ਉਹਦਾ ਮਰਡਰ ਕੀਤਾ ਗਿਆ ਹੈ ਔਰ ਉਹਦੇ ਸਿਰ ਦੇ ਵਿੱਚ ਸੱਜੇ ਪਾਸੇ ਸੱਟ ਲੱਗੀ ਹੋਈ ਹੈ। ਬਾਕੀ ਵੈਰੀਫਾਈ ਕਰ ਰਹੇ ਆ ਔਰ ਬਣਦੀ ਕਾਰਵਾਈ ਜਿਹੜੀ ਕਰ ਰਹੇ ਆ।
ਕਿਹਦੇ ਪਿੰਡ ਦਾ ਦੱਸਿਆ ਜਾ ਰਿਹਾ ਜੀ?
ਦਾਖਲੇ ਪਿੰਡ ਦਾ।
ਕਿੰਨੀ ਕੁ ਸਾਲ ਉਮਰ ਹੋਈ ਜੀ ਮੁੰਡੇ ਦੀ?
ਇਹ ਅਠਾਰਾਂ ਸਾਲ ਦੀ ਏਜ ਹੈ ਜੀ।
ਹੁਣ ਕੀ ਅੱਗੇ ਕਾਰਵਾਈ ਕੀਤੀ ਗਈ?
ਐਫ ਆਈ ਆਰ ਦਰਜ ਕਰਾਂਗੇ ਜੀ ਮਰਡਰ ਦੀ ਔਰ ਬਾਕੀ ਗਾਂ ਫਰਦਰ ਜਿਹੜੇ ਬੰਦਿਆਂ ਦੇ ਨਾਂ ਆਉਣਗੇ, ਉਹਨਾਂ ਨੂੰ ਫੜ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਉਹਨਾਂ ਦੇ ਘਰ ਵੱਲੋਂ ਕੁਝ ਦੱਸਿਆ ਗਿਆ ਜੀ ਕੋਈ ਰੰਜਿਸ਼?
ਅਜੇ ਦੱਸ ਰਹੇ ਆ ਜੀ, ਪੁੱਛ ਰਹੇ ਆ ਜੀ, ਗੱਲਬਾਤ ਚੱਲ ਰਹੀ ਹੈ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ।
ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.